ਹੈਂ? ਹਾਂ।
ਕਹਿੰਦਾ ਪੰਜ ਸੱਤ ਫੁੱਟ ਜਿਹੜਾ ਮਤਲਬ ਤਾਂਹ ਨੂੰ ਉੱਡਿਆ ਬੰਦਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਪੂਰੇ ਨੌਂ ਵੀਹ ਤੇ ਜੀ।
ਨੌਂ ਵਜੇ?
ਨੌਂ ਵੀਹ ਤੇ।
ਨਹੀਂ ਤੇ ਆਵਾਜ਼ ਮਤਲਬ
ਆਵਾਜ਼ ਮੈਂ ਤੇ ਇੱਥੇ ਸੀਗਾ ਮਤਲਬ, ਤੇ ਪਿੱਛੇ ਮਤਲਬ ਕੋਠੀਆਂ 'ਚ ਵੀ ਆਵਾਜ਼ ਗਈ, ਲਾਗੇ ਘੱਟੋ ਘੱਟ ਡੇਢ ਦੋ ਕਿਲੋਮੀਟਰ ਆਵਾਜ਼ ਨੇ ਮਤਲਬ ਕਵਰ ਕੀਤਾ।
ਆਹ ਅਸਲੀਅਤ ਹੈ ਜੀ। ਔਰ ਨੌਂ ਵੀਹ ਤੇ ਆ ਇਨਸੀਡੈਂਟ ਹੈ ਜੀ।
ਇਹ ਮੁੰਡਾ ਬਾਹਰ ਹੀ ਜੀ।
ਕੀ ਹੋਇਆ ਦੱਸ ਤੂੰ।
ਭਾਈ ਬੰਬ ਫਟਿਆ ਨਾ, ਪੰਜ ਮਿੰਟ ਬਾਅਦ ਇਹ ਬੜਾ ਹੋਇਆ।
ਤੇ ਬੰਦਾ ਵੀ ਉਹ ਜਿਹੜਾ ਉਹ ਜਿਹੜਾ ਬੰਦੇ ਤੇ ਲੱਗੀ ਆ, ਉਹ ਕੀ ਕਰਦਾ ਹੈ?
ਦੇਖਿਆ ਨਹੀਂ ਭਾਈ ਉਹਨੇ। ਬੰਦਾ ਨਹੀਂ ਵੇਖਿਆ। ਧੂੰਆਂ ਬੜਾ ਬਹੁਤ ਜ਼ਿਆਦਾ ਫਟਣਾ।
ਉਦੋਂ ਫਿਰ ਇੱਥੇ ਆਵਾਜਾਈ ਕਿੰਨੀ?
ਆਵਾਜਾਈ ਚੱਲਦੀ ਪਈ ਮਾੜੀ ਮੋਟੀ, ਬਾਅਦ ਵਿੱਚ ਫਿਰ ਸਾਰਾ ਤੁਹਾਨੂੰ ਪਤਾ ਲੋਕ ਜਦੋਂ ਹੋ ਗਏ, ਸਾਰਾ ਹੋ ਗਿਆ।
ਸੀਸੀਟੀਵੀ ਯਾਰ ਕੋਈ?
ਸੀਸੀਟੀਵੀ ਆਈ ਆ, ਪਰ ਉਹ ਇੰਨੀ ਨਹੀਂ ਆਈ ਕਵਰ, ਮਤਲਬ ਪੂਰਾ ਕਵਰ ਨਹੀਂ, ਸਿਰਫ ਲਾਈਟ ਜਗਦੀ ਆਈ ਉਹਦੇ ਤੇ, ਕੋਈ ਇੰਨਾ ਦੂਰ ਦਾ ਨਹੀਂ, ਕਿਉਂਕਿ ਖਾਲੀ ਏਰੀਆ ਇਹਨਾਂ ਉੱਧਰਲੇ ਬੰਨੇ ਲਾਈ ਨਹੀਂ ਹੋਈ।
ਕਿੱਥੇ ਮਾਤਾ? ਕਰਾ ਮਤ ਉਹ ਦੇ ਦੇ ਯਾਰ ਸਾਨੂੰ।
ਉਧਰ ਦੇ ਉਹਨਾਂ ਨੂੰ ਪੂਰੀ।
ਕੀ ਹਾਲ, ਕੀ ਹੋਇਆ?
ਤੇ ਅਸੀਂ ਉਹ ਵੇਖਿਆ, ਮੈਂ ਕਿਹਾ ਮੈਂ ਬੇਟੇ ਨੂੰ ਮੈਂ ਕਿਹਾ ਦੁਕਾਨ ਤੋਂ ਮੈਂ ਕਿਹਾ ਲਾ ਕੇ ਭੱਜ ਵੇਖਿਆ ਯਾਰ ਕੋਈ ਪਟਾਕਾ ਪਿਆ ਜਾਂ ਟਾਇਰ ਟੂਰ ਫਟ ਗਿਆ ਤੇ ਇੱਧਰ ਉੱਧਰ ਵੇਖਿਆ ਇਹ ਤੇ ਕੋਈ ਵੀ ਟਾਇਰ ਟੂਰ ਤੇ ਕੋਈ ਨਹੀਂ ਫੜਿਆ। ਤੇ ਮੁੜ ਕੇ ਬੇਟਾ ਮੈਂ ਉਹ ਧੂੰਆਂ ਨਿਕਲਿਆ ਅੰਦਰੋਂ। ਇਹ ਭੱਜ ਕੇ ਉੱਥੇ ਗਿਆ, ਉਹ ਮੁੰਡਾ ਇੱਕ ਉਹ ਜਿਹਨੇ ਕੋਈ ਹੱਥ 'ਚ ਫੜਿਆ ਹੈਗਾ, ਉਹ ਜਾਂ ਚਲਾਉਣ ਚਲਾਉਣ ਦੇ ਚੱਕਰ 'ਚ ਹੋਊਗਾ ਕੋਈ ਦੇਖਣ ਦਾ ਉਹ ਬੱਸ ਦੋਸਤੋ।
ਨਹੀਂ, ਉਹ ਮੋਟਰ ਇਕੱਲਾ ਹੀ ਸੀ ਕਿ ਮੋਟਰ
ਕੱਲਾ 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 ਹੀ ਕੱਲਾ ਹੀ ਮੁੰਡਾ ਨੇ ਕੱਲਾ ਹੀ ਤੇ ਉਹਨੇ ਹੱਥ 'ਚ ਫੜਿਆ ਸੀ, ਉਹ ਉਹਦੇ ਬਾਂਹ ਵੀ ਉੱਡ ਗਈ, ਲੱਤ ਵੀ ਉੱਡ ਗਈ ਤੋਂ ਮੂੰਹ ਮਾਂ ਵੀ ਉੱਡ ਗਿਆ ਸਾਰਾ ਹੀ। ਪਤਾ ਨਹੀਂ ਜਾਂ ਉਹ ਕੋਈ ਚੈੱਕ ਕਰ ਲਿਆ, ਕੀ ਕਰ ਲਿਆ ਕੀ ਨਹੀਂ।
ਤੁਸੀਂ ਉਦੋਂ ਦੁਕਾਨ ਖੋਲ ਲਈ ਸੀ
ਇੱਥੇ ਦੁਕਾਨ ਖੋਲੀ ਤੇ ਬੰਦ ਹੀ ਸੀ ਬੜੀ ਆਵਾਜ਼ ਜ਼ੋਰ ਜ਼ੋਰ ਦਾ ਧਮਾਕਾ ਆਇਆ।
ਤੇ ਆਵਾਜ਼ ਖੜਕਾ ਵਾਹਵਾ ਸੀ।
ਮੈਂ ਕਿਹਾ ਬੰਬ ਬਹੁਤ ਜ਼ਿਆਦਾ ਵੱਡਾ ਫਟ ਗਿਆ। ਮੈਂ ਕਿਹਾ ਜਾਵੇ ਟਾਇਰ ਫਟ ਗਿਆ ਲਾਗੇ ਸਾਡੇ ਜਾਂ ਬੰਬ ਫਟ ਗਿਆ। ਪਰ ਵੇਖਿਆ ਤਾਂ ਉੱਥੇ ਸਾਰੀ ਅੱਗ ਉੱਗ ਲੱਗ ਗਈ ਮੁੜ ਕੇ ਸਾਰੀ ਉੱਥੇ।
ਚਲੋ ਜੋ ਵੀ ਸਹੀ ਹੈ ਨਾ, ਆਪਾਂ ਦੱਸਣਾ, ਪੁਲਿਸ ਦੇ ਦਬਾਅ ਇੰਨਾ ਆਇਓ, ਕਿਉਂਕਿ ਸਹੀ ਗੱਲ ਹੈ, ਲਾਅ ਐਂਡ ਆਰਡਰ ਕੰਟਰੋਲ ਹੋਊਗਾ ਫੇਰ ਕੁਛ ਨਹੀਂ ਤਾਂ ਨੁਕਸਾਨ ਸਾਰੇ ਪੰਜਾਬ ਦਾ।
ਅਸੀਂ ਤੇ ਵੇਖਿਆ ਨਹੀਂ, ਸਾਰੇ ਪੰਜਾਬ ਦਾ ਹੀ ਨਹੀਂ, ਸਾਰੇ ਪੰਜਾਬ ਦਾ ਹੀ।
ਚਲੋ ਬਚਾ, ਬਾਕੀ ਨਹੀਂ ਬਚਾ।
ਧਮਾਕਾ ਤੇ ਇੰਨਾ ਹੀ।
ਕੀ ਹੋਇਆ ਮਾਤਾ ਜੀ? ਠੀਕ ਹੋ? ਤੁਸੀਂ ਇੱਥੇ ਸੀ? ਅੱਛਾ, ਕਿੰਨੇ ਵਜੇ ਦਾ ਟਾਈਮ?
ਸਾਢੇ ਨੌ ਵਜੇ।
ਸਾਢੇ ਨੌ ਵਜੇ।
ਜਦੋਂ ਧਮਾਕਾ ਹੋਇਆ ਤਾਂ ਮੇਰੇ ਨਾਲ।
ਤੇ ਇੱਥੇ ਖੜੇ ਸੀ ਤੇ ਮੈਂ ਧਮਾਕਾ ਹੋਇਆ, ਮੈਂ ਮੇਰੇ ਪੁੱਤ ਕੀ ਨਿਕਲਿਆ, ਮੈਂ ਕਿਹਾ ਹਾਏ ਬੰਬ ਫਟ ਗਿਆ। ਏਦਾਂ ਨਿਕਲਿਆ ਤੇ ਇੱਥੇ ਨਾਲੇ ਢੇਰੀ ਹੋ ਗਈਆਂ, ਮੈਨੂੰ ਨੀ ਕੁਛ ਵੀ ਪਤਾ।
ਬਹੁਤ ਆਵਾਜ਼ ਆਈ ਹੈ।
ਥੋੜੀ ਆਵਾਜ਼ ਆਈ ਆ। ਇਹ ਭੱਜ ਗਏ ਉੱਧਰ ਨੂੰ, ਮੁੰਡੇ ਆਏ ਤੇ ਮੁੰਡੇ ਨੂੰ ਭੁੱਲ ਗਏ ਤਾਂ ਮੈਨੂੰ ਬਾਹਰ ਨਿਕਲ ਆਏ, ਫੇਰ ਆਈ ਹੋਈ ਮੈਂ ਟਾਈਮ ਨਹੀਂ ਫਟਿਆ, ਅਸੀਂ ਇਹੀ ਸਮਝਿਆ।
ਪੁਲਿਸ ਕਿੰਨੇ ਚਿਰ ਮਗਰੋਂ ਆਈ?
ਛੇਤੀ ਆ ਗਈ, ਉਹ ਛੇਤੀ ਆ ਗਈ। ਪੰਜ ਸੱਤ ਮਿੰਟ ਦੇ ਬਾਅਦ ਜਦੋਂ ਫੋਨ ਕੀਤਾ ਨਾ, ਉਦੋਂ ਆ ਗਏ।
ਅੱਛਾ, ਫੋਨ ਕੀਤਾ
ਹਾਂ, ਫੋਨ ਕੀਤਾ ਸੀ।
ਤੇ ਨੁਕਸਾਨ ਹੋਰ ਕਿਸੇ ਦਾ? ਇਕੱਲਾ ਹੀ ਸੀ ਬੰਦਾ? ਉਦੋਂ ਆਵਾਜਾਈ ਨਹੀਂ ਸੀ ਸੜਕ ਤੇ?
ਬਹੁਤ ਜ਼ਿਆਦਾ ਆਵਾਜਾਈ ਸੀ ਉਸ ਟਾਈਮ, ਤਾਂ ਟ੍ਰੈਫਿਕ ਇੰਨਾ ਜਾਮ ਹੋ ਗਿਆ, ਮਿੰਟ ਵੀ ਲੱਗਿਆ। ਪੰਜ ਜਾਂ ਦਸ ਮਿੰਟ ਹੀ ਲੱਗੇ। ਜਿਹੜੇ ਸਾਈਕਲਾਂ ਵਾਲੇ ਸੀ ਨਾ, ਐਂ ਐਂ ਡੋਲਦੇ ਜਾਂਦੇ ਸੀ ਸਾਈਕਲਾਂ ਵਾਲੇ।
ਤੇ ਬਚਾ
ਬਚਾਅ ਹੋ ਗਿਆ, ਬਚਾਅ ਹੋ ਗਿਆ, ਕੋਈ ਕੁਛ ਨਹੀਂ ਨੁਕਸਾਨ ਹੋਇਆ ਕਿਸੇ ਦਾ। ਬਸ ਉਹਦਾ ਹੀ ਮੋਏ ਦਾ ਨੁਕਸਾਨ, ਉਹਦਾ ਹੀ ਮੋਏ ਦਾ ਨੁਕਸਾਨ ਹੋਇਆ, ਉਹ ਵੀ ਬੜਾ ਦੁੱਖ ਹੋਇਆ।
ਆਵਾਜ਼ ਬਹੁਤ ਆਈ। ਖੜਕਾ ਕਿੰਨਾ ਸੀ ਜੀ?
ਹਾਂਜੀ, ਬਹੁਤ ਜ਼ਿਆਦਾ ਹੋਇਆ, ਬਹੁਤ ਜ਼ਿਆਦਾ।
ਖੜਕਾ ਕਿੰਨਾ ਆਇਆ?
ਪਿੰਡ ਦਾ ਬਹੁਤ ਜ਼ਿਆਦਾ ਧਮਾਕੇ ਨਾਲ ਹੀ ਤਾਂ ਮੈਂ ਬੇਹੋਸ਼ ਹੋ ਗਈ। ਮੇਰੇ ਤਾਂ ਮੂੰਹ 'ਤੇ ਲੋਕਾਂ ਨੇ ਪਾਣੀ ਪਾਇਆ ਤਾਂ ਮੈਨੂੰ ਹੋਸ਼ ਆਈ। ਇਹ ਉਧਰ ਨੂੰ ਭੱਜ ਗਏ।
ਸਾਢੇ ਨੌ ਦਸ ਵੇਲੇ ਵਾ
ਹਾਂਜੀ, ਸਾਢੇ ਨੌ ਵਜੇ।
ਉਹਨੂੰ ਪ੍ਰੈਸ ਨੂੰ ਕਿੰਨੇ ਵਜੇ ਆਈ ਖਬਰ? ਸਾਢੇ ਦਸ।
ਕੋਈ ਦਫ਼ਤਰ ਲੱਗ ਗਿਆ ਨਹੀਂ ਪਤਾ ਹੀ ਸਾਰਿਆਂ ਨੂੰ।
ਚਲੋ
ਤੁਹਾਡਾ ਵੀ ਰੂਟ ਇਹੀ ਰਹਿੰਦਾ ਹੈ ਕਿ ਲੱਗਦਾ ਕੋਈ ਵੱਡੀ ਸਾਜ਼ਿਸ਼ ਹੋ ਸਕਦੀ ਹੈ?
ਦੇਖੋ ਮੈਨੂੰ ਮੈਂ ਮੈਂ ਨਾ ਜੀ ਇਸ ਗੱਲ ਤੇ ਤਾਂ ਨਹੀਂ ਜਾਂਦਾ ਕਿ ਕਿਹਨੂੰ ਟਾਰਗੇਟ ਕਰਨਾ ਸੀ, ਨਹੀਂ ਕਰਨਾ ਸੀ, ਮਗਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ the collapse ਹੈ ਜੀ। ਭਗਵੰਤ ਮਾਨ ਤੋਂ ਬਾਰਡਰ ਡਿਸਟ੍ਰਿਕਟ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਰਡਰ ਨਾਲ ਸੰਬੰਧਿਤ ਇਲਾਕਾ, ਇੰਡੋ ਪਾਕ ਬਾਰਡਰ ਦਾ ਇਹ ਜ਼ਿਲ੍ਹਾ, ਇੱਥੋਂ ਦੀ ਪੁਲਿਸ ਪ੍ਰਸ਼ਾਸਨ ਦਾ ਵੱਡਾ ਫੇਲੀਅਰ ਹੈ। ਔਰ ਕੱਲ ਪਰਸੋਂ ਵੀ ਜੋ ਹਾਦਸੇ ਹੋਏ ਹੈ ਸ੍ਰੀ ਅੰਮ੍ਰਿਤਸਰ ਸਾਹਿਬ 'ਚ, ਛੇਹਰਟਾ ਸਾਹਿਬ 'ਚ ਸ਼ਰੇਆਮ ਗੋਲੀ ਚੱਲਣੀ, ਮੋਸਟ ਵਿਜ਼ਿਟਡ ਏਰੀਆ ਗੁਰੂ ਘਰ ਹੈ ਉੱਥੇ, ਉਸ ਤੋਂ ਬਾਅਦ ਕਿਵੇਂ ਹਾਲਗੇਟ 'ਚ ਗੋਲੀ ਚੱਲਣੀ, ਉਸ ਤੋਂ ਪਹਿਲਾਂ ਸੁਖਬੀਰ ਜੀ ਤੇ ਦਰਬਾਰ ਸਾਹਿਬ ਤੇ ਅਟੈਕ ਹੋਣਾ ਔਰ ਉਸ ਤੋਂ ਬਾਅਦ ਮੰਦਿਰ ਤੇ ਬੰਬ ਅਟੈਕ ਹੋਣੇ, ਆਰਮੀ ਏਰੀਏ ਦਾ ਜਿਹੜਾ ਉਹ ਥਾਣਾ ਉੱਥੇ ਬੰਬ ਚੱਲਣਾ ਔਰ ਅੱਜ ਮਜੀਠਾ ਰੋਡ ਇੱਥੇ ਬੰਬ ਚੱਲ ਜਾਣਾ ਔਰ ਪੁਲਿਸ ਦਾ ਡਿਨਾਇਲ ਮੋਡ 'ਚ ਰਹਿਣਾ, ਕਵਰ ਅਪ ਆਪਰੇਸ਼ਨ ਲਾਂਚ ਕਰਨਾ, ਕਿਤੇ ਨਾ ਕਿਤੇ ਜਿਹੜੇ ਲੋਕ ਮਾਹੌਲ ਖਰਾਬ ਕਰ ਰਹੇ ਆ ਉਹਨਾਂ ਦੀ ਮਦਦ ਹੀ ਕਰ ਰਿਹਾ, ਉਹਨਾਂ ਨੂੰ ਸਪੋਰਟ ਨਹੀਂ ਕਰ ਰਹੇ। ਔਰ ਇਹ ਤਾਂ ਅੱਜ ਕਿਉਂਕਿ ਉਹ ਬੰਦੇ ਦੀਆਂ ਤਸਵੀਰਾਂ ਆ ਗਈਆਂ ਸਾਹਮਣੇ ਕਿ ਜਿਹੜਾ ਉਹ ਬੰਦਾ ਚਾਹੇ ਉਹ ਜ਼ਖਮੀ ਹੋਇਆ, ਚਾਹੇ ਉਹਦੇ ਤੇ ਬੰਬ ਸੀ, ਇਹਦਾ ਜਾਂਚ ਦਾ ਵਿਸ਼ਾ, ਮਗਰ ਕਿਵੇਂ ਭਗਵੰਤ ਮਾਨ ਆਪਦੀ ਕੁਰਸੀ ਬਚਾਈ ਰੱਖਣਗੇ, ਇਹ ਕਮਾਲ ਦੀ ਗੱਲ ਹੀ ਹੈ। ਔਰ ਤੁਸੀਂ ਅੱਜ ਵੇਖੋ, ਜਿਹੜਾ ਕੱਲ ਅਸੀਂ ਐਕਸਪੋਜ਼ ਕੀਤਾ, ਉਹ ਕਿਹੜਾ ਕੇਸ਼ੂ ਗੈਂਗ ਹੈ ਕਿ ਕੀ ਹੈ, ਉਹ ਸਿੱਧਾ ਹੀ ਮੈਨੂੰ ਥ੍ਰੈਟ ਪਾ ਰਿਹਾ ਕਿ ਮਜੀਠੀਆ ਹਰਜਿੰਦਰ ਸਿੰਘ ਦੀ ਮਦਦ ਕਰਦਾ ਸੀ, ਹਰਜਿੰਦਰ ਸਿੰਘ ਸਾਨੂੰ ਨਸ਼ੇ ਵੇਚਣ ਤੋਂ ਰੋਕਦਾ ਸੀ ਤਾਂ ਅਸੀਂ ਠੋਕਿਆ। ਤੇ ਫਿਰ ਇਹ ਦੱਸ ਦੇਣ ਅਗਲਾ ਕਿਹਨੂੰ ਠੋਕਣਾ, ਔਰ ਪੁਲਿਸ ਕੀ ਕਰ ਰਹੀ ਹੈ ਇਹ
ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਪੰਜਾਬ ਸਰਕਾਰ ਵੱਲੋਂ।
ਉਹ ਸਭ ਫੇਲ ਆ, ਅਖਬਾਰਾਂ 'ਚ ਮੁਹਿੰਮ ਹੈ ਜੀ, ਗਰਾਊਂਡ ਜ਼ੀਰੋ ਤੇ ਤਾਂ ਇਹ ਅਸਲੀਅਤ ਹੈ, ਇਹ ਅਸਲੀਅਤ ਹੈ। ਔਰ ਟੋਟਲ ਫੇਲਿਅਰ ਹੈ ਆਫ ਕਮਿਸ਼ਨਰ ਪੁਲਿਸ। ਜੋ ਮਰਜ਼ੀ ਡਰਾਮਾ ਭੁੱਲਰ ਸਾਹਿਬ ਰਚੀ ਜਾਣ, ਮਗਰ ਅਸਲੀਅਤ ਇਹ ਹੈ, ਅਸਲੀਅਤ ਛੇਹਰਟੇ ਸਾਹਿਬ 'ਚ ਹਰਜਿੰਦਰ ਸਿੰਘ ਦਾ ਮਰਡਰ ਹੈ ਔਰ ਅਸਲੀਅਤ ਜੋ ਕੱਲ ਹਾਲ ਗੇਟ 'ਚ ਮਰਡਰ ਹੋਇਆ ਹੈ ਜਾਂ ਦਰਬਾਰ ਸਾਹਿਬ 'ਚ ਗੋਲੀ ਚੱਲੀ ਹੈ ਜਾਂ ਠਾਕਰ ਦੁਆਰੇ ਮੰਦਰ ਬੰਬ ਫਟਿਆ ਜਾਂ ਰਣਜੀਤ ਐਵਨਿਊ ਚੌਕੀ ਤੇ ਨੈਕਸਟ ਟੂ ਜਿਹੜਾ ਉਹ ਗੁੰਟਾਲਾ ਚੌਕੀ ਜਿਹੜਾ ਆਰਮੀ ਏਰੀਆ ਦੇ ਨੇੜੇ ਹੈ, ਉੱਥੇ ਬੰਬ ਫਟਿਆ, ਜਿਹਨੂੰ ਇਹ ਰੇਡੀਏਟਰ ਬਲਾਸਟ ਕਹਿ ਰਹੇ ਸੀ। ਅਸਲੀਅਤ ਇਹ ਆ।
ਹਰ ਵਾਰੀ ਗੁਰੂ ਨਗਰੀ ਕਿਉਂ ਟਾਰਗੇਟ ਕੀਤੀ ਜਾ ਰਹੀ ਆ?
ਮਜੀਠੀਆ ਸਾਹਿਬ, ਬੰਦੇ ਦੀ ਡੈਥ ਹੋ ਗਈ ਹੈ ਜੀ।
ਗੁਰੂ ਨਗਰੀ
ਡੈਥ ਹੋ ਗਈ ਆ, ਪਰ ਪੁਲਿਸ ਕਹਿੰਦੀ ਹਲੇ ਤੱਕ ਪਛਾਣ ਨਹੀਂ ਹੋਈ।
ਇਨਕੰਪੀਟੈਂਸ ਇਨਕੰਪੀਟੈਂਸ ਹੈ ਜੀ ਪੁਲਿਸ ਦਾ, ਫੇਲਿਅਰ ਹੈ ਲਾਅ ਐਂਡ ਆਰਡਰ the, intelligence ਦਾ। ਭਗਵੰਤ ਮਾਨ ਔਰ ਕਮਿਸ਼ਨਰ ਪੁਲਿਸ ਉਹਨਾਂ ਦੇ ਹੈਂਡ ਪਿਕ ਜ਼ਿੰਮੇਵਾਰ।
ਆਲ is well ਕਹਿੰਦੇ, ਆਲ is well. ਸਰਕਾਰ ਕਹਿੰਦੀ ਆਲ is well in Punjab.
ਉਹ ਤੇ ਦਿਖ ਹੀ ਰਿਹਾ ਜੀ, ਜੋ ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਭਗਵੰਤ ਮਾਨ ਤਾਂ ਹੈਲੀਕਾਪਟਰ ਤੇ ਹੁੰਦਾ, ਹੈਲੀਕਾਪਟਰ ਹੀ ਸੇਫ ਉੱਡ ਰਿਹਾ, ਲੋਕ ਤਾਂ ਰੋਜ਼ ਜਵਾਬ ਦੇਣ।
ਥੋੜਾ ਜਿਹਾ ਦੱਸ ਦਿਓ ਵੀ ਇਹ ਪੂਰੀ ਘਟਨਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ, ਆਈ ਕੰਡੈਮ ਕਰਦਾ ਜੀ ਮੈਂ ਇਸ ਘਟਨਾ ਨੂੰ, ਔਰ ਇਹ ਬੜਾ ਸਿਕਿਉਰਿਟੀ ਦਾ ਲੈਪਸ ਹੈ, ਫੇਲਿਅਰ ਹੈ, ਕੋਲੈਪਸ ਹੈ ਔਰ ਭਗਵੰਤ ਮਾਨ ਸਿੱਧਾ ਜ਼ਿੰਮੇਵਾਰ ਹੈ ਜੀ। ਔਰ ਇਸ ਬੰਬ ਅਟੈਕ ਨੂੰ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹ ਤਾਂ ਬਾਅਦ ਚ ਤਸਵੀਰਾਂ ਆ ਗਈਆਂ, ਜਿਹੜੇ ਚਸ਼ਮਦੀਦ ਗਵਾਹ ਉਹਨਾਂ ਨੇ ਵੀ ਦੱਸਿਆ ਕਿ ਇਸ ਤਰ੍ਹਾਂ ਧਮਾਕਾ ਹੋਇਆ। ਫਿਰ ਉਹ ਬੰਦਾ ਦੀ ਫੋਟੋ ਸਾਹਮਣੇ ਆ ਗਈ ਜਿਹੜਾ ਜ਼ਖਮੀ ਹੋਇਆ ਇਹਦੇ 'ਚ, ਉਹਦੀ ਮੌਤ ਹੋ ਗਈ, ਦੁਖਦਾਈ ਗੱਲ ਆ, ਮਗਰ ਅਸਲੀਅਤ ਇਹ ਹੈ ਕਿ ਇਸ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਵੇਂ ਬਾਕੀ ਚੌਕੀਆਂ ਦੇ ਧਮਾਕੇ ਜਾਂ ਠਾਕਰ ਦੁਆਰੇ।
ਉਹਦੀ ਮੌਤ ਹੋ ਗਈ ਹੈ ਜੀ। ਕਿਹਾ ਜਾ ਰਿਹਾ ਬੱਬਰ ਖਾਲਸਾ ਦਾ ਵਿਅਕਤੀ ਆ, ਕਿਹਾ ਜਾ ਰਿਹਾ ਉਹ ਅੱਤਵਾਦੀ ਗਠਨ ਨਾਲ ਜੁੜਿਆ ਹੋਇਆ
ਹਾਂਜੀ,
ਹੋ ਸਕਦੀ ਹੈ, ਪੁਲਿਸ ਕਹਿੰਦੀ ਹੈ ਕਿ ਦੱਸ ਨਹੀਂ ਸਕਦੇ ਆਪਾਂ ਵੀ ਜੇ ਪਾਕਿਸਤਾਨ
ਬੱਬਰ ਖਾਲਸਾ ਨਾਲ ਉਸਦਾ ਨਾਂ ਜੋੜਿਆ ਜਾ ਰਿਹਾ ਜੀ।
ਇੱਕ ਮੈਂ ਇੱਕ ਮੈਂ ਤੁਹਾਨੂੰ ਗੱਲ ਦੱਸਾਂ ਜੀ, ਦੇਖੋ, ਪਹਿਲਾਂ ਪੁਲਿਸ ਤੋਂ ਕੰਟਰੋਲ ਨਹੀਂ ਹੁੰਦਾ, ਬਾਅਦ 'ਚ ਦਸਾਂ ਮਿੰਟਾਂ 'ਚ ਕਹਿੰਦੇ ਅਸੀਂ ਲੱਭ ਲਿਆ ਸਭ ਕੁਝ, ਤੇ ਪਹਿਲਾਂ ਤੁਸੀਂ ਲੱਭਣਾ ਨਹੀਂ ਚਾਹੁੰਦੇ ਸੀ, ਕੀ ਚੱਕਰ ਹੈ?
ਮਜੀਠੀਆ ਸਾਹਿਬ, ਚਾਹੇ ਰਜਿੰਦਰ ਸਿੰਘ
ਮਤਲਬ ਵਾਏ ਪੁਲਿਸ ਬਾਅਦ 'ਚ ਹਰਕਤ 'ਚ ਆ ਰਹੀ ਹੈ, ਪਹਿਲਾਂ ਕਿੱਥੇ ਸੁੱਤੀ ਹੈ?
ਚਾਹੇ ਰਜਿੰਦਰ ਸਿੰਘ ਕੌਂਸਲਰ ਦੀ ਅ, ਦਾ ਕਤਲ ਹੋਇਆ ਜਾਂ ਹਾਲ ਜਾਂ ਕੱਲ ਹੋਇਆ, ਹਲੇ ਤੱਕ ਸੀਐਮ ਦੀ ਕੋਈ ਸਟੇਟਮੈਂਟ ਨਹੀਂ ਆਈ।
ਤੁਸੀਂ ਸੀਐਮ ਦਾ ਫੇਲਿਅਰ ਹੈ, C M should resign. Law and order ਲਈ ਉਹ ਸਿੱਧੇ ਜ਼ਿੰਮੇਵਾਰ ਹੈ। ਉਹ ਹੈਂਡ ਪਿਕ ਅਫਸਰ ਲਾ ਰਹੇ ਆ ਜਿਨ੍ਹਾਂ ਤੋਂ ਲਾਅ ਐਂਡ ਆਰਡਰ ਕੰਟਰੋਲ ਨਹੀਂ ਹੋ ਰਿਹਾ। ਇੰਡੋ ਪਾਕ ਬਾਰਡਰ ਤੇ ਸਥਿਤ ਪੰਜਾਬ ਦੀ law and order the failure, collapse. ਔਰ ਕੱਲ ਵੀ ਜਿਹੜਾ ਹਰਜਿੰਦਰ ਸਿੰਘ ਦਾ ਮਰਡਰ ਹੋਇਆ ਹੈ, ਅੱਜ ਉਹਨਾਂ ਨੇ ਜ਼ਿੰਮੇਵਾਰੀ ਸ਼ਰੇਆਮ ਪੋਸਟ ਪਾ ਕੇ ਫੇਰ ਲਈ ਹੈ ਕਿ ਮਜੀਠੀਆ ਇਹਨਾਂ ਦੀ ਮਦਦ ਕਰਦਾ ਸੀ ਹਰਜਿੰਦਰ ਸਿੰਘ ਦੀ, ਹਰਜਿੰਦਰ ਸਿੰਘ ਨਸ਼ੇ ਵਾਲਿਆਂ ਨੂੰ ਫੜਾਉਂਦਾ ਸੀ, ਅਸੀਂ ਇਹਨੂੰ ਠੋਕਿਆ। ਤੇ ਗਾਂਹ ਕਿਹਨੂੰ ਠੋਕਣਾ, ਦੱਸ ਦਿਓ ਭਾਈ।
ਮਜੀਠੀਆ ਸਾਹਿਬ, ਰੋਡ ਵੀ ਮਜੀਠੇ ਨੂੰ ਜਾਂਦਾ, ਪਹਿਲਾਂ ਜੋਤ ਸਿੰਘ ਸਮਰਾ ਦੇ ਪੰਪ ਤੇ ਵੀ ਹਮਲਾ ਹੁੰਦਾ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਬਹੁਤ ਸੀਰੀਅਸ ਹੈ ਜੀ, ਐਂਡ ਪੁਲਿਸ ਇਹਦੇ 'ਚ ਫੇਲ ਹੋ ਰਹੀ ਹੈ ਔਰ ਭਗਵੰਤ ਮਾਨ should resign.
Sir, ਰਿਹਾਇਸ਼ੀ ਇਲਾਕਾ ਕੋਈ ਬੰਦਾ।